ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਆ 8427019817। ਸੋ ਅੱਜ ਦੀ ਵੀਡੀਓ ਆਪਾਂ ਪਿੰਡ ਧੌਲਾ ਤੋਂ ਕਵਰ ਕਰਦੇ ਪਏ ਹਾਂ। 30 ਕਿਲੋ ਗਾਂ ਥੱਲੇ ਦੁੱਧ ਹਾਜ਼ਰ ਆ, ਲੀਟਰ ਲਾ ਕੇ ਆਪਾਂ ਮਿਣ ਕੇ ਦਿਖਾਵਾਂਗੇ। ਸੋ ਹੁਣ ਅੱਗੇ ਆਪਾਂ ਚਵਾਈ ਸ਼ੁਰੂ ਕਰਦੇ ਹਾਂ ਤੇ ਬਾਕੀ ਡਿਟੇਲ ਵੀਰ ਤੋਂ ਪੁੱਛਦੇ ਨੇ। ਸੋ ਵੀਰ ਬੱਚਾ ਚਾਹੁੰਦਾ ਦੇਖ ਸਕਦੇ ਹੋ, ਹੁਣ ਆਪਾਂ ਬੱਚਾ ਵਗੈਰਾ ਦੇ ਚੁੰਘਾ ਕੇ ਥੱਲੇ ਨਿਆਣਾ ਨੂਣਾ ਪਾਤਾ, ਹੁਣ ਆਪਾਂ ਮਿਲਕਿੰਗ ਸ਼ੁਰੂ ਕਰਦੇ ਆ ਇਹਦੀ। ਸੋ ਵੀਰੋ ਖਾਲੀ ਬਾਲਟੀ ਦੇਖ ਸਕਦੇ ਹੋ। ਹਾਂਜੀ, ਕਰ ਦਿਓ ਵੀਰੇ ਚਵਾਈ। ਤੇ ਵੀਰੇ ਨਾਮ ਐਡਰੈਸ ਦੱਸ ਦਿਓ ਆਪਣਾ।
ਨਾਮ ਵੀਰੇ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਬਾਈ।
ਮੋਬਾਈਲ ਨੰਬਰ ਆ ਗਿਆ ਆਪਣਾ।
ਮੋਬਾਈਲ ਨੰਬਰ 97796 ਜੀ 05180।
05180।
ਹਾਂ ਜੀ ਹਾਂ।
ਤੇ ਜਿਹੜੀ ਵੀਰੇ ਆਪਾਂ ਵਹਿੜ ਦੀ ਚਵਾਈ ਕਰਦੇ ਪਏ ਆ, ਕਿਹੜਾ ਸੂਆ ਸੂਈ ਹੈ ਇਹ?
ਵੀਰੇ ਇਹ ਵੈੜ ਦੂਸਰਾ ਸੂਆ ਸੂਈ ਹੈ ਜੀ।
ਠੀਕ ਹੈ।
ਪਲੂਣ ਦਾ 37 38 ਕਿਲੋ ਦੁੱਧ ਦਿੱਤਾ ਵੇ ਜੀ।
ਮਾੜੇ ਹੱਥ ਛੱਡੀ। ਸੋ ਮਾਰ ਧਾਰਾ ਹੁਣ ਚਲਾ ਦੇ।
ਚਵਾਈ ਤਾਂ ਗੰਨਿਆਂ ਨਾਲ ਦੀ ਫੌਜੀ, ਥਣ ਦੇਖੋ ਕੈਸਾ ਕੱਢੇ।
ਸੋ ਵੀਰੇ ਦੋ ਜਾਣੇ ਬਹਿ ਕੇ ਚੋਂਦੇ ਆ,
ਨਾੜਾਂ ਵੀ ਪੱਕੇ ਖਾਲ ਜਿੰਨੀਆਂ ਹੋਈਆਂ ਜੀ ਇਹਦੀਆਂ।
ਜਮਾ ਕਿਆ ਬਾਤਾਂ ਹਨਾ। ਇੱਕ ਆਪਾਂ ਕਹਿ ਦਿੰਦੇ ਆ ਵੀ 30 ਦੇ ਦੂ, 35 ਦੇ ਦੂਗੀ ਹਨਾ। ਤੇ ਕਿਵੇਂ ਦੇਣਾ ਵੀਰ ਮੇਰਾ ਸੂਈ ਨੂੰ ਅੱਜ ਇਹਨੂੰ?
ਹਾਂ ਜੀ ਹਾਂ। ਵੀਰੇ ਇਹਨੂੰ ਅੱਜ 15 ਦਿਨ ਹੋ ਗਏ ਸੂਈ ਨੂੰ।
15 ਦਿਨ ਸੂਈ ਨੂੰ। ਬੱਚਾ ਕੀ ਆ?
ਬੱਚਾ ਫੀਮੇਲ ਦਿੱਤੀ ਹੈ ਜੀ।
ਫੀਮੇਲ ਕਾਫ ਬੱਚੀ ਪਿੱਛੇ।
ਬਹੁਤ ਚੰਗੇ ਸੀਮਨ ਦੀ ਹੈ ਜੀ।
ਆਪਣੇ ਘਰੇ ਸੂਈ ਆ?
ਹਾਂ ਜੀ, ਆਪਣੇ ਘਰੇ ਸੂਈ ਹੈ ਜੀ।
ਜੇਰ ਜੱਪਾ ਓਕੇ ਆ?
ਇਹ ਰੂਪੇ ਦੀ ਬਿਲਕੁਲ ਗਾਰੰਟੀ ਹੋਈ।
ਮੂਹਰਲੇ ਥਣ ਚ ਧਾਰਾਂ ਐ ਪੈਂਦਾ, ਜਿਵੇਂ ਗੂਠੇ ਵਾਲੀ ਚੀਜ਼ ਹੀ ਕਹਿ ਦਿੰਦੇ ਆਪਾਂ ਹਨਾ।
ਮੈਂ ਕਹਿਣਾ ਜੀ ਗੂਠੇ ਨੂੰ ਵੀ ਮੋਟੀ ਬਰਾਬਰੀ ਪੈਂਦੀ ਹੋਈ ਜੇ ਮੈਂ ਨਾ ਹੋਵੇ।
ਜਦ ਆਪਾਂ ਗੱਭਣ ਦੀ ਵੀਡੀਓ ਕਵਰ ਕਰਦੇ ਆਪਾਂ ਨੂੰ ਕਹਿੰਦਾ ਗੱਪ ਮਾਰਦੇ ਆ ਵੀ ਗੂਠੇ ਵਰਗੀ ਧਾਰ ਹਨਾ।
ਹਾਂ ਜੀ ਹਾਂ ਜੀ ਹਾਂ ਹਾਂ। ਹੁਣ 15 ਲੀਟਰ ਇੱਕ ਟਾਈਮ ਦਾ ਮਿਣ ਕੇ ਲੈ ਜੇ ਜੀ ਆਪਣੇ ਤੋਂ ਅਗਲਾ।
ਦੋ ਟਾਈਮ ਚਵਾਈ ਕਰਾਂਦਾ ਏ।
ਚਾਰ ਟਾਈਮ ਚਵਾ ਦਾਂਗੇ ਜੀ।
ਸੋ ਵੀਰੋ ਜਾਇਜ਼ ਗੱਲ ਆ। ਤੇ ਫਿਰ ਵਿੱਚ ਵੀਰ ਕਹਿੰਦੇ ਜਦੋਂ ਗੱਭਣ ਸੂਈ ਹੁੰਦੀ ਆ, ਆਪਾਂ ਧਾਰਾ ਮਾਰ ਕੇ ਵੀਡੀਓ ਪਾਉਂਦੇ ਆ ਬਾਈ, ਕਿੰਨਾ ਦੁੱਧ ਅਸਰ 15 ਦਿਨ ਲੱਗਦੇ ਆ ਪਸ਼ੂ ਨੂੰ ਦੁੱਧ ਤੇ ਹੁਣ।
ਹਾਂ ਜੀ ਹਾਂ। ਹਾਂ ਜੀ ਹਾਂ ਹਾਂ। ਹਜੇ ਇਹਨੇ ਐ ਮੰਨ ਲਓ ਵੀ ਇੱਕ ਮਹੀਨਾ ਗਾਂ ਦੁੱਧ ਵਧੀ ਜਾਂਦੀ ਰਹਿੰਦੀ ਹੈ ਜੀ।
ਹਾਲੇ 15 ਦੀ ਕਪੈਸਿਟੀ ਇਹਦੀ ਹੋਰ ਪਈ ਆ ਹਨਾ।
ਬਿਲਕੁਲ ਜੀ ਬਿਲਕੁਲ।
ਅੰਦਾਜ਼ਾ ਫਿਰ ਕਿੰਨਾ ਕੁ ਪਾਰ ਕਰ ਜੂਗੀ ਹੋਰ ਇਹ?
ਵੀਰੇ ਇਹਨੂੰ 40 ਕਿਲੋ ਦੁੱਧ ਦੇਣ ਦਾ ਹੱਕ ਹੈ।
ਪਰ ਆਪਾਂ ਮੰਨ ਕੇ ਚੱਲੇ ਵੀ 35 ਦਊਗੀ ਮੇਰੇ ਹਿਸਾਬ ਨਾਲ, ਗਰਮੀ ਆ ਗਈ ਨਾ,
ਮੈਂ ਕਹਿਣਾ ਜੀ ਬੰਦਾ ਚਲੋ ਉਹ ਤਾਂ ਜੀ ਆਪਣੇ ਤੇ ਡਿਪੈਂਡ ਹੈ ਜੀ ਦੇਖੋ।
ਮੌਸਮ ਕਿਹੋ ਜਿਹਾ, ਆਪਾਂ ਵਾਤਾਵਰਨ ਕਿਹੋ ਜਿਹਾ।
ਹਾਂ, ਮੌਸਮ ਤਾਂ ਬਣਾਉਣਾ ਵੀ ਆਪਣੇ ਸਾਰੇ ਹੈ ਜੀ, ਹਨਾ ਜੀ।
ਠੀਕ ਹੈ।
ਸਾਂਭ ਸੰਭਾਲ ਉਹ ਸਭ ਕੁਝ ਬੰਦੇ ਤੇ ਡਿਪੈਂਡ ਹੈ ਜੀ।
ਤੇ ਆਪਾਂ ਮੰਨ ਕੇ ਚੱਲੇ ਜੱਟ ਸੌਦਾ 35 ਕਿਲੋ ਮੰਨ ਕੇ ਲੈ ਲੇ ਬੰਦਾ
ਵੀਰੇ ਪਲੂਣ ਦਾ 37 38 ਕਿਲੋ ਦੁੱਧ ਰਿਐਲਿਟੀ ਚ ਦਿੱਤਾ ਹੋਇਆ ਇਹਦਾ, ਜਿਹੜਾ ਚਵਾਈ ਚ ਆਇਆ ਹੋਇਆ।
ਜਿਹੜਾ ਚੋਇਆ ਵਾ ਇਹਦਾ।
ਕਹੇ ਨੂੰ 40 ਕਹਾ ਲਓ, 42 ਕਹਾ ਲਓ।
ਇਹ ਆਪਾਂ ਲੋਕਲ ਬੰਦੇ ਦੇ ਫਾਰਮ ਚ ਆਈ ਆ,
ਇਹ ਵੀਰੇ ਫਾਰਮ ਚੋਂ ਆਈ ਆ।
ਫਾਰਮ ਦੇ ਵਿੱਚੋਂ ਆਈ ਵੀ ਆ। ਇੱਕ ਬਾਲਟੀ ਕੱਢਤੀ ਕਰਨੀ ਹੈ ਹਨਾ, ਤੇ ਦੂਜੀ ਬਾਲਟੀ ਵੀ ਖਾਲੀ ਕਰਕੇ ਸ਼ੁਰੂ ਕਰੀ।
ਹਾਂ ਜੀ ਹਾਂ। ਹਾਂ ਜੀ ਹਾਂ।
ਆਪਾਂ ਲੀਟਰ ਲਾ ਕੇ ਮਿਣ ਕੇ ਦਿਖਾਵਾਂਗੇ ਆਪਾਂ ਜਮਾ।
ਬਾਕੀ ਸਾਰਾ ਕੁਝ ਕਰਕੇ ਦਿਖਾਵਾਂਗੇ।
ਸੋ ਵੀਰੋ ਚਵਾਉਣ ਦਾ ਮਕਸਦ ਹੈ ਕਿ ਇਹ ਹੈ, ਇੱਕ ਤਾਂ ਚੋ ਕੇ ਪਤਾ ਲੱਗ ਜਾਂਦਾ ਕਈ ਵਾਰ, ਕਿਉਂਕਿ ਵੀਰਾਂ ਦਾ ਵਪਾਰ ਦਾ ਕੰਮ ਆ, ਡੇਲੀ ਮੰਨ ਕੇ ਚਲੋ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ, ਬਸ ਠੀਕ ਆ।
ਆਹ ਦੇਖੋ।
ਤੇ ਵੀਰ ਕਹਿੰਦੇ ਇੰਨਾ ਦੇ ਦੂਗੀ, ਇੱਕ 15 ਦਿਨ ਵੀਰੇ ਖੜਾਉਣੀਆਂ ਪੈਂਦੀਆਂ ਹਨਾ,
ਹਾਂ ਜੀ ਹਾਂ। ਇਹਨਾਂ ਨੂੰ ਘਰ ਖਵਾਉਣੇ ਪੈਂਦੇ ਜੀ, ਫੇਰ ਦੁੱਧ ਕੱਢਦੀਆਂ, ਐ ਨਹੀਂ ਖੁਰਲੀ ਤੇ ਬੰਨ ਕੇ ਨਹੀਂ ਨਾ ਕੱਢਦੀਆਂ।
ਜਾਇਜ਼ ਗੱਲ ਆ। ਸੋ ਵੀਰੋ ਚੋਣ ਦੇਖੋ ਤੇ ਲੇਵਾ ਵੀ ਨਿੰਬੂ ਵਾਂਗੂ ਝਾੜਦੀ ਤੁਰੀ ਜਾਂਦੀ ਹੈ,
10 ਦੀ ਤੁਰੀ ਜਦੋਂ ਇੱਕ ਧਾਰ ਵੱਜਦੀ ਹੈ ਤਾਂ ਉਧਰੋਂ ਉਹਦੀ 10 ਦਾ ਲੇਵਾ ਵੀ ਇੱਕ ਧਾਰ ਇੱਥੋਂ ਨਿਕਲ ਗਈ।
ਜਾਇਜ਼ ਗੱਲ ਆ। ਜਮਾਂ ਜਿਵੇਂ ਵਾਟਰ ਬਾਕਸ ਆਪਣਾ ਉਹਦੇ ਚ ਵਾਟਰ ਕੂਲਰ ਭਰ ਕੇ ਰੱਖਣਾ ਪਾਣੀ ਦਾ, ਤੌਂਕਾ ਵੀ ਨਿਕਲ ਗਿਆ ਦੱਸਦਾ ਹਨਾ,
ਹਾਂ ਜੀ ਹਾਂ। ਹਾਂ, 10 ਦਾ ਵੀ ਉਧਰੋਂ ਮੈਂ ਵੀ ਖਾਲੀ ਹੋ ਗਿਆ।
ਜਾਇਜ਼ ਗੱਲ ਆ ਜਮਾਂ।
ਹਾਂ।
ਸੋ ਵੀਰੋ ਸੂਈ ਸਵਾਈ ਤੇ ਵੱਛੀ ਵਗੈਰਾ ਤੇ ਨਹੀਂ ਪਤਾ ਕਰਿਆ ਕਿਹੜੇ ਸੀਮਨ ਦੀ ਆ?
ਵੱਛੀ ਵੀਰੇ ਆਪਾਂ ਨੂੰ ਪਤਾ ਗਾ, ਜਿਹੜੇ ਵੀਰ ਨਾਲ ਸੌਦਾ ਹੋਗਾ ਸਾਰਾ ਕੁਝ ਡਿਟੇਲ ਦੇ ਦਾਂਗੇ।
ਡਿਟੇਲ ਆਪਾਂ ਸਾਰੀ ਦੇਵਾਂਗੇ।
ਹਾਂ, ਆਪਾਂ ਐ ਵੀ ਦੱਸਦਾ ਵੀ ਕਿਹੜੇ ਫਾਰਮ ਚੋਂ ਆਈ ਹੈ।
ਜਾਇਜ਼ ਗੱਲ ਆ ਜਮਾ। ਤੇ ਦੰਦੋਂ ਜਵਾਨ ਹੈਗੀ ਏ?
ਦੰਦੋਂ ਜਵਾਨ ਆ ਵੀਰੇ।
ਦੰਦੋਂ ਜਵਾਨ, ਜੈਨੂਅਨ ਦੂਜਾ ਸੂਆ ਹਨਾ।
ਹਾਂ ਹਾਂ, ਕੱਦ ਇਹਦਾ 6 ਫੁੱਟ ਤੋਂ ਥੋੜਾ ਘਣੀ ਘੱਟ ਹੋਊ ਬਈ।
ਵੱਡੀ ਬਹੁਤ।
ਸੋ ਵੀਰੋ ਫੁੱਲ ਕੱਦ ਬੈਠਾ, ਜਿੰਦ ਜਾਨ ਦੇ ਵਿੱਚ ਵਹਿੜ ਆ। ਤੇ ਮਸ਼ੀਨ ਮਸ਼ੂਨ ਵੀ ਲਵਾਉਂਦੀ ਆ ਪੂਰੀ?
ਮਸ਼ੀਨ ਤੇ ਲਾ ਲਓ ਜੀ, ਹੱਥੀਂ ਚੋ ਲਓ, ਕੋਈ ਇਹਨੂੰ ਦਿੱਕਤ ਨਹੀਂ।
ਠੀਕ ਆ, ਮਸ਼ੀਨ ਵੀ ਤੁਹਾਡੇ ਕੋਲ ਹੈਗਾ ਚੋਨੇ ਉਹਦੇ ਨਾਲ ਵੀ ਹਨਾ।
ਹਾਂ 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 ਹਾਂ
ਸੋ ਵੀਰੋ ਵੀਡੀਓ ਕਵਰ ਕਰਨ ਦਾ ਮਕਸਦ ਇਹ ਹੈ ਵੀ ਦੋ ਜਣੇ ਬਹਿ ਕੇ ਭਾਈ ਚੋਂਦੇ ਆ, ਸਾਫ ਸੁਥਰੀਆਂ ਧਾਰਾਂ ਵਗੈਰਾ। ਤੇ ਬਾਕੀ ਮੇਨ ਗੱਲ ਲੇਵਾ ਝਾੜਦੀ ਤੁਰੀ ਜਾਂਦੀ ਜਿਵੇਂ ਜਿਵੇਂ ਖਾਲੀ ਹੁੰਦੀ ਹੈ।
ਹਾਂ ਜੀ, ਹਾਂ ਹਾਂ।
ਸੋ ਬਾਲਟੀ ਦੇਖੋ ਜਮਾ। ਤੇ ਸਵੇਰੇ ਵੀਰੇ ਕੈ ਵਜੇ ਚਵਾਈ ਕਰੀ ਸੀ ਇਹਦੀ?
ਵੀਰੇ ਸਵੇਰੇ 5:30 ਤੋਂ 6 ਦੇ ਵਿਚਾਲੇ ਹੋ ਜਾਂਦੀ ਹੈ ਚਵਾਈ।
ਮੰਨ ਕੇ ਚੱਲੀਏ ਵੀ 6:30 6:45 ਤੇ 7:02 ਹੋ ਗਏ ਹਨਾ, 2-3 ਮਿੰਟ ਉੱਤੇ ਹੋ ਗਏ, ਹਨੇਰਾ ਹੋ ਗਿਆ।
ਹਾਂ ਜੀ ਹਾਂ, ਹਾਂ ਜੀ ਹਾਂ। ਹਾਂ, ਆਪਾਂ ਥੋੜੇ ਜਿਹਾ ਐਂ ਮੰਨ ਕੇ ਚਲੋ ਵੀ ਲੇਟ ਹੋ ਗਏ।
ਤੇ ਟਾਈਮ ਤੋਂ ਟਾਈਮ ਜਮਾ ਚਵਾ ਦਾਂਗੇ,
ਟਾਈਮ ਟੂ ਟਾਈਮ ਵੀਰੇ, ਤਿੰਨ ਟਾਈਮ ਚੋਲੇ, ਚਾਰ ਚੋਲੇ ਯਾਰ, ਸੌਦਾ ਕਰ ਲਏ।
ਸੌਦਾ ਕਰ ਲੈ, ਸਾਈ ਪਾ ਦੇ ਬੰਦਾ।
ਹਾਂ,
ਤੇ ਮੁੱਲ ਵਾੜੀ ਇਹਦਾ ਕੀ ਹੋਊਗਾ?
ਮੁੱਲ ਵੀਰੇ ਫੋਨ ਤੇ ਕਰਾਂਗੇ, ਬਿਲਕੁਲ ਜਾਇਜ਼।
ਜਾਇਜ਼ ਹੋਊ ਦੁੱਧ ਦੇ ਹਿਸਾਬ ਨਾਲ। ਸੋ ਵੀਰੋ ਦੁੱਧ ਦੇ ਅਕੋਰਡਿੰਗ ਭਾਅ ਬਿਲਕੁਲ ਜਾਇਜ਼ ਹੋਊ ਜਮਾ। ਸੋ ਦੇਖੋ ਜਮਾ ਨਿਆਣਾ ਪਾ ਕੇ ਮੂਹਰੇ ਵੱਛੀ ਆ ਵਿੱਚ। ਬਹੁਤ ਵੀਰ ਕਹਿੰਦੇ ਆ ਕਿ ਚਵਾਈ ਕਰਕੇ ਵਹਿੜ ਲੈਣੀ ਆਪਾਂ, ਤੇ ਚਵਾਈ ਕਰੀ ਕਰਾਈ ਤੁਹਾਨੂੰ ਮਿਲੂਗੀ ਇੱਥੇ। ਸੂਈ ਸਵਾਈ ਆ ਜਮਾ, ਧਾਰਾਂ ਵਗੈਰਾ ਪੂਰੀਆਂ ਓਕੇ ਆ।
ਕੋਈ ਕਿਸੇ ਥਾਂ 'ਚ ਧਾਰ ਨਹੀਂ ਘੱਟ ਵੱਧ ਵੀਰੇ।
ਤੇ ਦੋ ਬਾਲਟੀ ਦਾ ਲਾਦਿਆਂ ਕੰਗ ਨਹੀਂ ਹੈ ਨਾ ਜਮਾ,
ਹਾਂ, ਦੋ ਬਾਲਟੀਆਂ ਭਰਦੀ ਆ ਬਈ।
ਇਹ 10-10 ਕਿਲੋ ਵਾਲੀਆਂ ਢਿੱਲੋਂ ਬਾਲਟੀਆਂ
20 ਕਿੱਲੋ ਦੁੱਧ ਜਮਾ ਹਨਾ।
ਹਾਂ
ਆ। 20 ਦਾ ਚੱਲ ਆਪਾਂ ਮਿਣਦੇ ਆ, ਕਿੰਨਾ ਹੋ ਜਾਊਗਾ ਸਾਹਮਣੇ ਆਊ।
ਠੀਕ ਆ ਵੀ ਲੀਟਰਾਂ ਦੇ ਵਿੱਚ ਆਪਣਾ ਮੰਨ ਕੇ ਚੱਲ 15-16 ਦਾ ਆਈਡੀਆ ਹੈਗਾ ਆਊਗਾ ਜਮਾ।
ਹਾਂ, ਚਲੋ ਐਂ ਵੀ ਆਪਾਂ ਮੰਨ ਕੇ ਅੱਧਾ ਕੁ ਘੰਟਾ ਹਜੇ ਮੰਨ ਕੇ ਲੇਟ ਹੋ ਗਏ ਚਵਾਈ ਨੂੰ, ਉਹ ਐਡਜਸਟਮੈਂਟ ਹੋਈ ਜੀ ਹੋ ਜਾਣੀ ਹੁੰਦੀ ਹੈ।
ਹਾਂ, 25 ਮਿੰਟ ਦਾ ਫਰਕ ਹੈਗਾ ਆਪਣਾ, ਲੀਟਰ ਦਾ ਵੱਟਾ ਪੈ ਜਾਂਦਾ ਗਾਂ ਦਾ ਤਾਂ।
ਬਾਕੀ ਇਹ ਖੁੱਲੀ ਖੱਲੀ ਫਿਰਦੀ ਛੱਡਤੀ ਕਿਸੇ ਨੇ, ਦੁੱਧ ਤਾਂ ਇਹਨੇ ਆਟੋਮੈਟਿਕ 40 ਕਿਲੋ ਦੇਣਾ।
ਹਾਂ ਜੀ ਹਾਂ ਹਾਂ,
ਹੁਣ ਬੰਨੀ ਹੋਈ ਹੈ ਨਾ ਆਪਣੀ।
ਸੋ ਵੀਰੋ ਲੇਵਾ ਦੇਖੋ ਜਮਾ ਨਿੰਬੂ ਝਾੜਦਾ ਤੇ ਬਾਲਟੀ ਕੋਲੇ ਰੱਖੀ। ਸੋ ਆਹੀ ਲੀਟਰ ਵਗੈਰਾ ਹੋਊਗਾ, ਚੋ ਕੇ ਤਸੱਲੀ ਕਰਕੇ ਲਿਓ ਜਮਾ। ਤੇ ਪੈਰ ਨਹੀਂ ਪੱਟਿਆ ਜਮੇ ਹਨਾ।
ਲਓ ਜੀ,
ਮੈਂ ਕਹਣਾ ਬਾਈ ਬਾਹਲੀ
ਬਾਹਲੀ ਠੰਡੀ ਹੈ।
ਦਾ ਬਾਲਟੀ ਕੋਲੇ ਰੱਖਣ, ਵੀਡੀਓ ਰੋਕਣੀ ਨਹੀਂ ਆਪਾਂ, ਇੱਥੇ ਰੱਖ।
ਠੰਡੀ ਸੀਲ ਆ ਯਾਰ। ਆਪਾਂ ਰੋਕਦੀ ਨਹੀਂ ਹੈਗੀ।
ਆਹ ਦੇਖ ਲਓ ਜੀ,
ਬਸ ਠੀਕ ਆ, ਕੋਈ ਨਾ ਤੋਂ ਕਦੋਂ ਤੀ ਕੋਈ ਗੱਲ ਨਹੀਂ।
ਮਿੰਟ ਦੇ ਬਈ
ਛੱਡ ਦੇ।
1 2 3 4
ਪਾਓ।
5 6 7 8।
ਉਧਰੋਂ ਪਾ।
9,
ਇਹ ਪਾ ਜਾਣਾ। 10 ਹੋ ਗਈਆਂ ਜੀ।
10।
10 ਹੋ ਗਏ ਜੀ ਇਹ 'ਚ।
ਤਾਂ 10 ਲੀਟਰ ਇੱਕ ਬਾਲਟੀ ਰੱਖਦੇ ਹੁਣ।
ਆਹ ਦੇਖ ਲਓ ਜੀ।
ਬਸ ਠੀਕ ਆ, ਕੋਈ ਗੱਲ ਨਹੀਂ, ਚੱਕੀ ਆਪਾਂ। 11, 12,
ਪਾਓ ਜੀ।
13, 14, 15, 16, 17, 18 ਹੋ ਗਏ।
ਹਾਂ ਜੀ।
ਘੰਟਾ ਆਪਾਂ ਪੌਣਾ, ਅੱਧਾ ਪੌਣਾ ਘੰਟਾ ਆਪਣਾ ਚੋਣ ਦਾ ਵੱਟਾ ਪੈ ਗਿਆ।
ਹਾਂ, ਉਹ ਐਡਜਸਟਮੈਂਟ ਆਪਾਂ ਕਿਵੇਂ ਮਰਜ਼ੀ ਸਮਝ ਲਈ ਜੀ ਬੰਦਾ।
ਠੀਕ ਆ, ਮੰਨ ਕੇ ਚੱਲੇ ਵੀ 32 ਲੀਟਰ ਦੁੱਧ ਤਾਂ ਹੈਗਾ ਥੱਲੇ ਇਹਦੇ।
ਆਰਾਮ ਨਾਲ 30 ਮੰਨ ਕੇ ਲੈ ਲਈ ਜੀ, ਆਪਾਂ 30 ਕਹਾਂਗੇ ਅਗਲੇ ਨੂੰ।
ਕੰਡੇ ਧਰਨ ਵਾਲਾ ਪਿਆ, ਕੰਡਾ ਲਿਆ ਪਿਆ ਇਹਦਾ 30 ਕਿਲੋ ਕੰਡੇ।
ਕੁਛ ਮਰਜ਼ੀ ਕਰ ਲਈ ਜੀ, ਇਹ ਚਾਰ ਟਾਈਮ ਚਵਾਈ ਕਰ ਲਈ, ਜਮਾ ਖਰੀ ਆ, ਸੋਨੇ ਵਰਗੀ ਆ।
ਤੇ ਭਾਵ ਯਾਰ ਇਹਦਾ ਫੋਨ ਤੇ ਹੋਊਗਾ।
ਹਾਂ।
ਸੋ 9779605180 ਨੰਬਰ ਆ। ਲੇਵਾ ਦੇਖੋ, ਜਮਾਂ ਨਿੰਬੂ ਵਾਂਗੂ ਝਾੜਦਾ, ਜਮਾਂ ਜਿਵੇਂ ਡਰਾਈ ਹੋਈ ਹੁੰਦੀ ਆ। ਸੋ ਇਹ ਵਹਿੜ ਅਮਰੀਕਨ ਵਹਿੜ ਫੋਰ ਸੇਲ ਆ, ਕਿਸੇ ਵੀਰ ਦੇ ਪਸੰਦ ਹੋਵੇ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਵੀਡੀਓ ਦੇਖ ਕੇ ਲੈ ਸਕਦਾ।